ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ED ਦੇ ਵੱਲੋਂ ਪੰਜਾਬ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਬਲਕਿ ਕੁੱਲ ਮਿਲਾ ਕੇ 13 ਥਾਵਾਂ ਦੇ ਉੱਪਰ RAID ਕੀਤੀ ਜਾ ਰਹੀ ਹੈ। ਤਾਂ ਤੜਕੇ ਸਵੇਰੇ ED ਦੇ ਵੱਲੋਂ, ED ਯਾਨੀ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਵੱਲੋਂ ਤੜਕੇ ਸਵੇਰੇ ਇਸ RAID ਦੀ ਸ਼ੁਰੂਆਤ ਕੀਤੀ ਗਈ ਤੇ ਇੱਕ ਤੋਂ ਬਾਅਦ ਇੱਕ 13 ਥਾਵਾਂ ਦੇ ਉੱਪਰ ED ਜਿਹੜੀ ਹੈ ਪਹੁੰਚੀ ਹੈ, ED ਦੀਆਂ ਟੀਮਾਂ ਪਹੁੰਚੀਆਂ ਨੇ ਤੇ ਕਾਰਵਾਈ ਕੀਤੀ ਗਈ ਹੈ। ਲਗਾਤਾਰ ਹੀ ਛਾਪੇਮਾਰੀ ਕੀਤੀ ਜਾ ਰਹੀ ਹੈ। ED Jalandhar ਦੇ ਵੱਲੋਂ ਪੰਜਾਬ ਦੇ ਵਿੱਚ 13 ਥਾਵਾਂ ਦੇ ਉੱਪਰ ਛਾਪੇਮਾਰੀ ਕੀਤੀ ਗਈ ਹੈ ਤੇ ਦੱਸ ਦਈਏ ਕਿ ਇਲੀਗਲ ਮਾਈਨਿੰਗ ਮਾਮਲੇ ਦੇ ਵਿੱਚ ਇਹ ਵੱਡੀ ਕਾਰਵਾਈ ਜਿਹੜੀ ਹੈ ਵਿਭਾਗ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਹਾਲੇ ਤੱਕ ਤੁਸੀਂ ਵੀ ਸੁਣ ਕੇ ਜ਼ਰੂਰ ਹੀ ਹੈਰਾਨ ਹੋਵੋਗੇ ਕਿ 3 ਕਰੋੜ ਜਿਹੜੇ ਨੇ ਡਿਪਾਰਟਮੈਂਟ ਦੇ ਵੱਲੋਂ ਫਿਲਹਾਲ ਦੇ ਲਈ ਜ਼ਬਤ ਕਰ ਲਿੱਤੇ ਗਏ ਨੇ। ED ਦੇ ਵੱਲੋਂ ਇੱਕ ਜ਼ਮੀਨ ਜਿਹੜੀ ਹੈ ਅਟੈਚ ਕੀਤੀ ਗਈ ਸੀ ਤੇ ਇਸ ਜ਼ਮੀਨ ਦੇ ਉੱਪਰ ਹੀ ਇਲੀਗਲ ਮਾਈਨਿੰਗ ਜਿਹੜੀ ਹੈ ਰੋਪੜ ਡਿਸਟ੍ਰਿਕਟ ਦੇ ਨੇੜੇ ਲਗਾਤਾਰ ਹੀ ਕੀਤੀ ਜਾ ਰਹੀ ਸੀ, ਜਿਸ ਦੇ ਮਗਰੋਂ ED ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। 13 ਥਾਵਾਂ ਦੇ ਉੱਪਰ ED ਦੇ ਵੱਲੋਂ ਛਾਪੇ ਮਾਰੇ ਗਏ ਨੇ। ਦੱਸ ਦਈਏ ਕਿ ਭੋਲਾ ਡਰੱਗ ਕੇਸ ਦੇ ਵਿੱਚ ਇਹ ਜ਼ਮੀਨ ਜਿਹੜੀ ਹੈ ED ਦੇ ਵੱਲੋਂ ਅਟੈਚ ਕੀਤੀ ਗਈ ਸੀ ਤੇ ਇਸੇ ਜ਼ਮੀਨ ਦੇ ਉੱਪਰ ਇਹ ਇਲੀਗਲ ਮਾਈਨਿੰਗ, ਨਜਾਇਜ਼ ਮਾਈਨਿੰਗ ਜਿਹੜੀ ਹੈ ਲਗਾਤਾਰ ਹੀ ਕੀਤੀ ਜਾ ਰਹੀ ਸੀ। ਦੱਸ ਦਈਏ ਕਿ ਇਸ ਵਿਚਕਾਰ ਮਾਈਨਿੰਗ ਮਾਫੀਆ ਨਸੀਬ ਚੰਦ ਦਾ ਨਾਮ ਵੀ ਜਿਹੜਾ ਸਾਹਮਣੇ ਆ ਰਿਹਾ, ਇਸ ਦੇ ਨਾਲ ਹੀ ਸ਼੍ਰੀਰਾਮ ਸਟੋਨ ਕ੍ਰਸ਼ਰ ਤੇ ਹੋਰ ਵੀ ਕਈਆਂ ਦੇ ਨਾਮ ਜਿਹੜੇ ਨੇ ਸਾਹਮਣੇ ਆਏ ਨੇ, ਜਿਸ ਨੂੰ ਲੈ ਕੇ ED ਦੇ ਵੱਲੋਂ ਲਗਾਤਾਰ ਹੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਕੁੱਲ ਮਿਲਾ ਕੇ ਸਵੇਰ ਦੇ ਸਮੇਂ ਤੋਂ ਹੀ ਟੀਮਾਂ ਜਿਹੜੀਆਂ ਨੇ ਐਕਟਿਵ ਦੇਖੀਆਂ ਜਾ ਸਕਦੀਆਂ ਨੇ। ਸਵੇਰ ਦੇ ਸਮੇਂ ਤੋਂ ਹੀ ਇੱਕ ਤੋਂ ਬਾਅਦ ਇੱਕ ਇਹਨਾਂ 13 ਥਾਵਾਂ ਦੇ ਉੱਪਰ ਵਿਭਾਗ ਦੀਆਂ ਟੀਮਾਂ ਪਹੁੰਚੀਆਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਸ RAID ਦੇ ਵਿੱਚ ਦੇਖਿਆ ਜਾ ਸਕਦਾ ਕਿ ਇਲੀਗਲ ਮਾਈਨਿੰਗ ਮਾਮਲੇ ਦੇ ਵਿੱਚ ਇਹ ਵੱਡੀ ਕਾਰਵਾਈ ਹੋ ਰਹੀ ਹੈ। ਉਹ ਜ਼ਮੀਨ ਜਿਹੜੀ ਕਿ ਵਿਭਾਗ ਦੇ ਵੱਲੋਂ ਅਟੈਚ ਕੀਤੀ ਗਈ ਸੀ, ਉਸ ਜ਼ਮੀਨ ਦੇ ਉੱਪਰ ਜਿਹੜੀ ਹੈ ਛਾਪੇਮਾਰੀ ਕੀਤੀ ਗਈ ਹੈ। ਤਾਂ ਦੇਖਿਆ ਜਾ ਸਕਦਾ ਸੀ ਕਿ ਇਲੀਗਲ ਮਾਈਨਿੰਗ ਲਗਾਤਾਰ ਹੀ ਹੋ ਰਹੀ ਸੀ। ਵਿਭਾਗ ਨੂੰ ਜਿਸ ਵੇਲੇ ਇਸ ਬਾਬਤ ਜਾਣਕਾਰੀ ਮਿਲੀ, ਉਸ ਵੇਲੇ ਵਿਭਾਗ ਦੇ ਵੱਲੋਂ ਛਾਪਾ ਮਾਰਿਆ ਗਿਆ ਤੇ 13 ਥਾਵਾਂ ਦੇ ਉੱਪਰ ਛਾਪੇਮਾਰੀ ਹੋਈ ਹੈ। ਇਸ ਛਾਪੇਮਾਰੀ ਦੇ ਮਗਰੋਂ ਵਿਭਾਗ ਦੇ ਹੱਥ ਕੀ ਕੁਝ ਲੱਗੇਗਾ, ਕਿਸ ਨੂੰ ਕਾਬੂ ਕੀਤਾ ਜਾਏਗਾ, ਇਹ ਦੇਖਣਾ ਹੋਵੇਗਾ। ਪਰ ਫਿਲਹਾਲ ਦੇ ਲਈ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਹਾਲੇ ਤੱਕ RAID ਕਰਨ ਦੇ ਦੌਰਾਨ 3 ਕਰੋੜ ਜਿਹੜੇ ਨੇ ਵਿਭਾਗ ਦੇ ਵੱਲੋਂ ਪਹਿਲਾਂ ਹੀ ਜ਼ਬਤ ਕਰ ਲਿੱਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ।